ਮੈਂ ਸ਼੍ਰੋਮਣੀ ਪੰਥ ਅਕਾਲੀ Budhadal Panjwan Takht ਵੱਲੋਂ ਜਿੱਥੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਕਿ ਜਿਵੇਂ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਨ੍ਹਾਂ ਨੇ ਸਾਰੀ ਉਮਰ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਤੇ ਬਹੁਤ ਹੀ ਦਿਆਨਤਦਾਰੀ ਤੇ ਬਹੁਤ ਹੀ ਉਹਨਾਂ ਨੇ ਜਿਹੜਾ ਭਾਵੇਂ ਸਿਆਸਤ ਕੀਤੀ ਜਾਂ ਧਾਰਮਿਕ ਤੌਰ ਤੇ ਵੀ ਗੁਰਦੁਆਰਾ ਨਾਨਕਿਆਣਾ ਸਾਹਿਬ ਤੇ ਮਸਤਾ ਜਿਹੜਾ ਮਸਤੂਆਣਾ ਸਾਹਿਬ ਤੇ ਇਹਦੇ ਵਿੱਚ ਵੀ ਬਹੁਤ ਵੱਡੀਆਂ ਉਹਨਾਂ ਨੇ ਸੇਵਾਵਾਂ ਨਿਭਾਈਆਂ ਤੇ ਭਾਵੇਂ ਬਿਜਲੀ ਬੋਰਡ ਦੇ ਚੇਅਰਮੈਨ ਰਹੇ, ਸੈਂਟਰ ਦੇ ਵਿੱਚ ਵੀ ਆਪਣੇ ਉਹ ਜਿਹੜੇ ਕੈਬਨਿਟ ਮੰਤਰੀ ਰਹੇ ਤੇ ਬਹੁਤ ਹੀ ਵਧੀਆ, ਕਦੇ ਵੀ ਉਹਨਾਂ ਦੇ ਉੱਪਰ ਕਿਸੇ ਨੇ ਉਂਗਲ ਨਹੀਂ ਚੁੱਕੀ। ਬਹੁਤ ਹੀ ਇਮਾਨਦਾਰੀ ਦੇ ਨਾਲ ਉਹਨਾਂ ਨੇ ਕਾਰਜ ਕੀਤੇ ਤੇ ਜਦੋਂ ਵੀ ਖਾਲਸੇ ਪੰਥ ਨੂੰ ਕੋਈ ਜ਼ਰੂਰਤ ਪਈ ਤੇ ਉਹ ਹਮੇਸ਼ਾ ਅੱਗੇ ਹੋ ਕੇ ਸੱਚਾਈ ਤੇ ਉਹਨਾਂ ਨੇ ਪਹਿਰਾ ਦਿੱਤਾ ਤੇ ਉਹਨਾਂ ਨੂੰ ਜੇ ਪਾਰਟੀ ਵੀ ਛੱਡਣੀ ਪਈ ਤੇ ਉਹਨਾਂ ਨੂੰ ਸੱਚਾਈ ਦੇ ਪਿੱਛੇ ਉਹਨਾਂ ਨੇ ਜਿਹੜਾ ਪਾਰਟੀ ਵੀ ਛੱਡੀ, ਪਰ ਹਮੇਸ਼ਾ ਜਿਹੜਾ ਅਕਾਲ ਤਖਤ ਸਾਹਿਬ ਤੇ ਖਾਲਸੇ ਪੰਥ ਦੇ ਉਹ ਨਾਲ ਖੜ੍ਹੇ ਤੇ ਉਹਨਾਂ ਦਾ ਜਿਹੜਾ ਚਲੇ ਜਾਣਾ ਉਹ ਸਾਨੂੰ ਇਕੱਲੇ ਜਿਹੜਾ ਇਹ ਪਰਿਵਾਰ ਨੂੰ ਹੀ ਨਹੀਂ, ਸਮੁੱਚੇ ਜਿਹੜਾ ਵਿਸ਼ਵ ਭਰ ਦੇ ਜਿੰਨੇ ਵੀ ਗੁਰਸਿੱਖ ਸੰਗਤਾਂ ਨੇ ਸਾਰਿਆਂ ਨੂੰ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਘਾਟਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਹ ਜਿਹੜਾ ਪਰਿਵਾਰ ਹੈ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਦਾ, ਗੁਰੂ ਸਾਹਿਬ ਇਹਨਾਂ ਤੇ ਹਮੇਸ਼ਾ ਮਿਹਰ ਭਰਿਆ ਹੱਥ ਬਖਸ਼ੀ ਰੱਖਣ ਤੇ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਉਹਨਾਂ ਨੂੰ ਮਹਾਰਾਜ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਤੇ ਪਰਿਵਾਰ 'ਚ ਸੁੱਖ ਸ਼ਾਂਤੀ ਭਾਣਾ ਮੰਨਣ ਦਾ ਬਲ ਬਖਸ਼ਣ। ਜਿਵੇਂ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਨੇ ਬਹੁਤ ਹੀ ਉਚਾਈਆਂ ਨੂੰ ਛੂਹਿਆ, ਹਮੇਸ਼ਾ ਅਕਾਲੀ ਦਲ ਦੇ ਨਾਲ ਜਿਹੜੇ ਖੜ੍ਹੇ ਤੇ ਜਦੋਂ ਲੋੜ ਪਈ ਤੇ ਜੇ ਅਕਾਲੀ ਦਲ ਦੇ ਵਿੱਚ ਕੋਈ ਇਹੋ ਜਿਹੀ ਉਹਨਾਂ ਨੇ ਜਿਹੜਾ ਸੰਗਤਾਂ ਨੂੰ ਨਾ ਪਸੰਦ ਹੋਵੇ ਤੇ ਉਹ ਖਾਲਸੇ ਪੰਥ ਦੇ ਉਹਨਾਂ ਨੇ ਦੇ ਖਾਲਸੇ ਪੰਥ ਦੇ ਨਾਲ ਖੜ੍ਹੇ। ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਉਹਨਾਂ ਦਾ ਜਿਹੜਾ ਚਲੇ ਜਾਣਾ ਸਾਨੂੰ ਬਹੁਤ ਜਿਹੜਾ ਗਹਿਰਾ ਦੁੱਖ ਹੈ ਉਹਨਾਂ ਦਾ। ਗੁਰੂ ਸਾਹਿਬ ਹਮੇਸ਼ਾ ਇਸ ਪਰਿਵਾਰ ਤੇ ਤੇ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਉਵੇਂ ਹੀ ਜਿਵੇਂ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਨੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ, ਭਾਵੇਂ ਪਰਮਿੰਦਰ ਸਿੰਘ ਜੀ ਢੀਂਡਸਾ ਵੀ ਵਿੱਤ ਮੰਤਰੀ ਰਹੇ ਤੇ ਹੋਰ ਵੀ ਬਹੁਤ ਜ਼ਿੰਮੇਵਾਰੀ ਵਾਲੇ ਕੰਮ ਕੀਤੇ ਨੇ, ਪਰ ਗੁਰੂ ਸਾਹਿਬ ਹੋਰ ਵੀ ਕਿਰਪਾ ਕਰਨ ਇਹ ਪਰਿਵਾਰ ਤੇ ਸਾਰਾ ਆਪਣੇ ਇਹ ਉਚਾਈਆਂ ਨੂੰ ਛੂਹੇ ਤੇ ਗੁਰੂ ਸਾਹਿਬ ਇਹਨਾਂ ਤੇ ਹਮੇਸ਼ਾ ਮਿਹਰ ਭਰਿਆ ਹੱਥ ਬਖਸ਼ੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ।
ਤੇਰੀ ਭਗਤ ਨ ਛੋਡੋ।